ਸਾਡਾ ਭਰਾ ਬੱਬੂ ਪਹਿਲਵਾਨ ਦਾ ਪੁੱਤਰ ਲਾਲੀ ਧਨੌਲੇ ਵਾਲਾ, ਠੀਕਰੀ ਵਾਲੀਆ ਬਬਰਾ ਵੀ ਪੁੱਜਿਆ ਅੱਜ ਦੇ ਮੇਲੇ ਤੇ, ਤੇ ਨਾਲ ਕਹਿੰਦੇ ਪਾਲ ਮਾਲੇ ਵਾਲਾ, ਜਿਹਨੇ ਅਮਰੀਕਾ ਵਿੱਚ ਟਰੈਕਟਰ ਜਿੱਤਿਆ, ਉਹ ਵੀ ਖਿਡਾਰੀ ਅੱਜ ਦੇ ਮੇਲੇ ਤੇ ਆ ਗਿਆ ਅਮਰੀਕ ਸਿੰਘ।
ਸਰਹਾਲੀ ਮੰਡ ਵਾਲਾ ਕਹਿੰਦੇ ਗੋਰਾ ਪੁੱਜ ਗਿਆ ਗਰਾਊਂਡ ਦੇ ਵਿੱਚ।
ਲੈ ਵੀ ਗੋਰਿਆ ਫਤਿਹ ਸਾਂਝੀ ਕਰ। ਆ ਗਿਆ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਦੀ ਅਕੈਡਮੀ ਵਿੱਚ ਉੱਠਿਆ, ਅਮਰੀਕਾ ਵਿੱਚ ਟਰੈਕਟਰ ਜਿੱਤਦਾ। ਬਾਈ ਅਮਰਜੀਤ ਦੇ ਬਾਹਲੇ ਗੀਤ ਸੁਣਦੇ ਆ, ਡਾਂਸ ਹੋਈ ਚੱਲੀ ਜਾਂਦਾ। ਬਹੁਤ ਬਹੁਤ ਧੰਨਵਾਦ। ਅਗਲੇ ਮੈਚ ਦੀਆਂ ਟੀਮਾਂ ਵੀ ਆ ਗਈਆਂ, ਕੁਲਵਿੰਦਰ ਵੀ ਆ ਗਿਆ, ਗੁਰਪ੍ਰੀਤ ਵੀ ਆ ਗਿਆ ਸਾਡਾ ਭਰਾ, ਸਾਰਿਆਂ ਦਾ ਧੰਨਵਾਦ ਹੈ। ਆਹ ਮੈਚ ਵੀ ਬੜਾ ਸਿਰੇ ਦਾ। ਇਹ ਗੁਰਜੀਤ ਰੁਕ ਰੁਕ ਕੇ ਕਾਹਦੋਂ ਚੱਲਦਾ, ਛੱਡ ਇਹਨੂੰ ਗੁਰੂ ਸਰੀਏ ਨੂੰ, ਆ ਗੁਰੂ ਸਰੀਆ ਵੱਜ ਕਿਸੇ ਦੀ ਹਿੱਕ ਦੇ ਵਿੱਚ। ਮੈਨੂੰ ਲੱਗਦਾ ਇਹਨਾਂ ਨੰਬਰਾਂ ਤੇ ਜਿੱਤ ਹਾਰ ਹੋਣੀ ਹੈ। ਖੀਰਾਂ ਵਾਲੀਆ ਬੁਲਟ ਰੇਡਾਂ ਵੀ ਪਾ ਜਾਂਦਾ ਤੇ ਜੱਫੇ ਵੀ ਸਿਰੇ ਦੇ ਲਾ ਜਾਂਦਾ ਹੈ। ਆਓ ਸਾਹਮਣੇ ਕਹਿੰਦੇ ਕੁਝ ਸੋਚ ਵਿਚਾਰ ਹੈ। ਲੈ ਵੀ ਬੁਲਟ ਪੈਣ ਦੇ ਰੇਡ ਜਰਾ ਸੋਹਣਿਆ, ਪੈਣ ਦੇ ਕਬੱਡੀ ਜਰਾ। ਆਓ ਆ ਗਿਆ ਫੱਕਰ ਝੰਡੇ ਵਾਲਾ, ਸੋਨੀ ਵੀ ਪੁੱਜ ਗਿਆ। ਸੁਖਦੇਵ ਸਿੰਘ ਜੀ ਪ੍ਰਧਾਨ ਸਾਹਿਬ, ਸਾਰੇ ਅਮਰੀਕ ਦੇ ਕਹਿਣ ਨੂੰ ਟੀਸੀ ਵਾਲੇ ਬੇਰ ਅੱਜ Samalsar ਦੇ ਵਿੱਚ ਪੁੱਜੇ ਹੋਏ ਨੇ। ਕੁਝ ਨਵੇਂ ਮੁੰਡਿਆਂ ਦਾ ਦੌਰ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗਾ। ਆਓ ਸਾਹਮਣੇ ਪੈਂਦੀ ਹੋਈ ਰੇਡ, ਇਸੇ ਨੰਬਰਾਂ ਤੇ ਜਿੱਤਾਂ ਹਾਰਾਂ ਦੇ ਫੈਸਲੇ ਆ। ਇਹ ਗਿੰਨੀ ਮਹਿਮਦ ਵਾਲੀਆ, ਗੁਰੂ ਸਰੀਆ ਸੁਖਬੀਰ, ਕਾਲੇ ਪਾਉ ਟਾਰੀ ਵਾਲੇ ਦੀ ਟੀਮ।
ਮੈਨੂੰ ਲੱਗਦਾ ਗੱਡੀ ਦਾ ਮੂਹਰਲਾ ਸ਼ੀਸ਼ਾ ਝਾੜਨਾ ਪੈਣਾ ਹੈ। ਮੈਨੂੰ ਲੱਗਦਾ ਜਸਪਾਲ ਮਨੀਲਾ ਦੇ ਨਾਲ ਬੁਲਟ ਦਾ ਪਿਆਰ ਹੈ। ਕੁਲਵੰਤ ਕੈਨੇਡਾ ਜੀ, ਜਸਪਾਲ ਮਨੀਲਾ ਯਾਰੀ ਹੈ ਕਹਿੰਦੇ ਬੁਲਟ ਦੇ ਨਾਲ, ਪਰ ਮੈਨੂੰ ਲੱਗਦਾ ਕਿ ਤੇਰੇ ਪਿੰਡ ਵਿੱਚ ਯਾਰਾ ਸਾਡੀ ਵੋਟ ਨਾ ਰਹੀ, ਸ਼ਾਇਦ ਇਦਾਂ ਦਾ ਕੁਝ ਹੋ ਗਿਆ।